ਇਸ ਧਰਤੀ ਦੇ ਬਣਨ ਤੋਂ ਲੈ ਕੇ ਹੁਣ ਤੱਕ ਲੱਖਾਂ ਹੀ ਮਹਾਂਪੁਰਸ਼, ਲੱਖਾਂ ਹੀ ਪੀਰ ਪੈਗੰਬਰਾਂ ਨੇ ਇਸ ਵੱਖ ਵੱਖ ਉਦੇਸ਼ ਨਾਲ ਇਸ ਧਰਤੀ 'ਤੇ ਅਵਤਾਰ ਧਾਰਿਆ। ਉਹਨਾਂ ਮਹਾਂਪੁਰਸ਼ਾਂ, ਪੀਰ ਪੈਗੰਬਰਾਂ ਵਿੱਚੋਂ ਇੱਕ ਸਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਉਹਨਾਂ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਮਨੁੱਖਤਾ ਅਤੇ ਪ੍ਰੇਮ ਪਿਆਰ ਦਾ ਸੰਦੇਸ਼ ਦਿੱਤਾ। ਹੁਣ ਜੇਕਰ ਆਪਾਂ ਗੱਲ ਕਰੀਏ ਉਸ ਸਮੇਂ ਦੀ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ 'ਤੇ ਆਉਣ ਲਈ ਚੁਣਿਆ, ਤਾਂ ਉਹ ਸਮਾਂ ਬਹੁਤੇ ਇਤਿਹਾਸਕਾਰਾਂ ਅਤੇ ਧਾਰਮਿਕ ਪੁਸਤਕਾਂ ਮੁਤਾਬਿਕ 15ਵੀਂ ਸਦੀ ਦਾ ਦੱਸਿਆ ਜਾਂਦਾ ਹੈ। ਉਸ ਸਮੇਂ ਮੱਘਰ ਮਹੀਨੇ ਦੀ ਪੁੰਨਿਆ ਦਾ ਸਮਾਂ ਸੀ, ਜਿਸ ਸਮੇਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇਸ ਧਰਤੀ 'ਤੇ ਆਏ ਅਤੇ ਉਹਨਾਂ ਨੇ ਇਸ ਇਸ ਧਰ ਇਸ ਅਤੇ ਉਹਨਾਂ ਨੇ ਇਸ ਪਾਵਨ ਕੰਮ ਲਈ ਬਨਾਰਸ ਦੀ ਧਰਤੀ ਨੂੰ ਚੁਣਿਆ ਅਤੇ ਅੱਜ ਵੀ ਉਸ ਧਰਤੀ 'ਤੇ ਮਹਾਰਾਜ ਜੀ ਦਾ ਇੱਕ ਬਹੁਤ ਸੁੰਦਰ ਗੁਰਦੁਆਰਾ ਸਥਾਪਿਤ ਆ। ਹੁਣ ਜੇਕਰ ਆਪਾਂ ਉਸ ਸਮੇਂ ਦੇ ਸਮਾਜਿਕ ਹਾਲਾਤਾਂ ਦੀ ਵੀ ਗੱਲ ਕਰੀਏ ਤਾਂ ਉਸ ਸਮੇਂ ਦੇ ਸਮਾਜਿਕ ਹਾਲਾਤ ਜਿਹੜੇ ਸੀ, ਉਹ ਬਹੁਤੇ ਚੰਗੇ ਨਹੀਂ ਸੀ। ਉਸ ਸਮੇਂ ਛੂਤ-ਛਾਤ ਦਾ ਬਹੁਤ ਬੋਲਬਾਲਾ ਸੀ। ਉਸ ਸਮੇਂ ਜਾਤ ਪਾਤ ਅਤੇ ਸਮਾਜਿਕ ਅਨਿਆਂ ਪ੍ਰਧਾਨ ਸੀਗੇ। ਸਾਰਿਆਂ ਨੂੰ ਇੱਕ ਬਰਾਬਰ ਨਹੀਂ ਸਮਝਿਆ ਜਾਂਦਾ ਸੀ ਅਤੇ ਇਸ ਸਮੇਂ ਫਿਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਰਿਆਂ ਨੂੰ ਸ਼ਿਕਸ਼ਾ ਦਿੱਤੀ ਕਿ ਪਰਮਾਤਮਾ ਇੱਕ ਹੈ ਅਤੇ ਪਰਮਾਤਮਾ ਦੀ ਨਜ਼ਰ ਵਿੱਚ ਸਾਰੇ ਬਰਾਬਰ ਹਨ। ਹੁਣ ਜੇਕਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਚਪਨ ਨੂੰ ਆਪਾਂ ਦੇਖੀਏ ਤਾਂ ਉਹਨਾਂ ਨੇ ਆਮ ਬੱਚਿਆਂ ਵਾਂਗੂ ਆਪਣਾ ਬਚਪਨ ਨਹੀਂ ਗੁਜ਼ਾਰਿਆ। ਉਹਨਾਂ ਨੇ ਬਚਪਨ ਤੋਂ ਹੀ ਪਰਮਾਤਮਾ ਦੀ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਆਪਾਂ ਕਹਿ ਸਕਦੇ ਹਾਂ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਬਚਪਨ ਵਿੱਚ ਹੀ ਪਰਮਾਤਮਾ ਦੀ ਉਹ ਆਵਾਜ਼ ਬਣ ਚੁੱਕੇ ਸੀ ਜਿਨ੍ਹਾਂ ਨੇ ਪਰਮਾਤਮਾ ਦੇ ਕਈ ਸੰਦੇਸ਼ ਮਨੁੱਖਾਂ ਤੱਕ ਪਹੁੰਚਾਏ ਅਤੇ ਮਨੁੱਖਾਂ ਦਾ ਕਲਿਆਣ ਕੀਤਾ। ਜੇਕਰ ਆਪਾਂ ਗੁਰੂ ਜੀ ਦੀ ਵਿਚਾਰਧਾਰਾ ਦੀ ਗੱਲ ਕਰੀਏ ਤਾਂ ਉਹਨਾਂ ਦੀ ਵਿਚਾਰਧਾਰਾ ਵੀ ਬਹੁਤ ਜ਼ਿਆਦਾ ਸੁੰਦਰ ਸੀ। ਗੁਰੂ ਜੀ ਨੇ ਹਮੇਸ਼ਾ ਸੱਚੀ ਸੁੱਚੀ ਭਗਤੀ ਅਤੇ ਭਗਤੀ ਕਰਨ 'ਤੇ ਜ਼ੋਰ ਦਿੱਤਾ। ਤੇ ਉਹਨਾਂ ਦਾ ਪ੍ਰਸਿੱਧ ਕਥਨ ਵੀ ਇਹ ਕਹਿੰਦਾ ਹੈ, ਮਨ ਚੰਗਾ ਤਾਂ ਕਠੌਤੀ 'ਚ ਗੰਗਾ, ਜਿਸ ਦਾ ਅਰਥ ਹੈ ਜੇਕਰ ਮਨ ਪਵਿੱਤਰ ਹੈ ਤਾਂ ਸਾਨੂੰ ਗੰਗਾ 'ਤੇ ਜਾਣ ਦੀ ਵੀ ਕੋਈ ਲੋੜ ਨਹੀਂ। ਮਨ ਪਵਿੱਤਰ ਹੋਵੇ ਤਾਂ ਕਿਤੇ ਕਿਤੇ ਬਹਿ ਕੇ ਵੀ ਪਰਮਾਤਮਾ ਦੇ ਦਰਸ਼ਨ ਕੀਤੇ ਜਾ ਸਕਦੇ ਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਿੰਨਾ ਸਮਾਂ ਵੀ ਇਸ ਧਰਤੀ 'ਤੇ ਰਹੇ, ਉਹਨਾਂ ਨੇ ਕਈ ਮਨੁੱਖਾਂ ਦਾ ਕਲਿਆਣ ਕੀਤਾ ਅਤੇ ਉਹਨਾਂ ਨੂੰ ਸਹੀ ਰਸਤਾ ਵਿਖਾਇਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਭਗਤਾਂ ਵਿੱਚ ਸਭ ਤੋਂ ਸਤਿਕਾਰਯੋਗ ਨਾਂ ਆਉਂਦਾ ਮੀਰਾ ਬਾਈ ਦਾ। ਮੀਰਾ ਬਾਈ ਨੇ ਇੱਕ ਰਾਜਕੁਮਾਰੀ ਹੁੰਦੇ ਹੋਏ ਵੀ ਗੁਰੂ ਜੀ ਦੀ ਸੱਚੇ ਮਨ ਨਾਲ ਭਗਤੀ ਕੀਤੀ। ਜੇਕਰ ਆਪਾਂ ਗੁਰੂ ਜੀ ਦੀ ਬਾਣੀ ਦੀ ਗੱਲ ਕਰੀਏ ਤਾਂ ਗੁਰੂ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਰਚੇ ਹੋਏ 51 ਸ਼ਬਦ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਰਚੇ ਹੋਏ 41 ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਤੇ ਇਹ ਸ਼ਬਦ ਸਾਨੂੰ ਸੱਚ, ਭਗਤੀ ਤੇ ਨਿਆਂ ਦੇ ਰਸਤੇ 'ਤੇ ਚੱਲਣ ਦਾ ਸੰਦੇਸ਼ ਦਿੰਦੇ ਆ। ਹੁਣ ਜੇਕਰ ਆਪਾਂ ਗੁਰੂ ਜੀ ਦੇ ਸ਼ਬਦਾਂ, ਉਹਨਾਂ ਦੇ ਉਪਦੇਸ਼ਾਂ ਨੂੰ ਧਿਆਨ ਨਾਲ ਦੇਖੀਏ, ਸੁਣੀਏ, ਸਮਝੀਏ ਤਾਂ ਉਹ ਇੱਕ ਹੀ ਚੀਜ਼ ਵੱਲ ਇਸ਼ਾਰਾ ਕਰਦੇ ਹਨ ਕਿ ਬੇਗਮਪੁਰਾ। ਬੇਗਮਪੁਰਾ ਜਾਣੀ ਉਹ ਥਾਂ ਜਿੱਥੇ ਕੋਈ ਭੇਦਭਾਵ, ਕੋਈ ਦੁੱਖ ਦਰਦ ਨਾ ਹੋਵੇ, ਹਰ ਇੱਕ ਨੂੰ ਇੱਕ ਬਰਾਬਰ ਸਮਝਿਆ ਜਾਵੇ ਅਤੇ ਸਾਰੇ ਜਾਣੇ ਖੁਸ਼ੀ ਨਾਲ ਉੱਥੇ ਵਸਣ। ਬੇਗਮਪੁਰੇ ਦਾ ਸੁਪਨਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਦਾ ਸਭ ਤੋਂ ਵੱਡਾ ਸੁਪਨਾ ਹੈ, ਜਿਸ 'ਤੇ ਸਾਨੂੰ ਡਟ ਕੇ ਪਹਿਰਾ ਦੇਣ ਦੀ ਲੋੜ ਹੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ 'ਤੇ ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਹੋਰ ਵੀ ਕੀਤੀਆਂ ਜਾ ਸਕਦੀਆਂ, ਪਰ ਗੁਰੂ ਜੀ ਨੇ ਜਿੰਨੀ ਕੁ ਸੁਮੱਤ ਬਖਸ਼ੀ ਹੈ ਉਸ ਅਨੁਸਾਰ ਮੈਂ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਸਾਹਮਣੇ ਹਾਜ਼ਰ ਕੀਤੀ ਹੈ। I hope ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।